Jan Shakti News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਕੌਸ਼ਲ ਮੱਲਾ। ਦੋਸਤੋ, ਤੁਹਾਨੂੰ ਪਤਾ ਹੀ ਹੈ, ਅੱਜ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠਾਂ ਹੈ। ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਅਤੇ ਪੰਥਕ ਜਥੇਬੰਦੀਆਂ ਉਹਨਾਂ ਦੀ ਸਹਾਇਤਾ ਕਰ ਰਹੀਆਂ ਹਨ। ਆਓ ਕਰਦੇ ਹਾਂ ਗੱਲਬਾਤ ਇੰਟਰਨੈਸ਼ਨਲ ਪੰਥਕ ਦਲ ਦੇ ਪੰਜਾਬ ਦੇ ਕਨਵੀਨਰ ਜਥੇਦਾਰ ਦਲੀਪ ਸਿੰਘ ਚੱਕਰ ਨਾਲ ਕਿ ਉਹ ਹੜ੍ਹ ਪੀੜਤਾਂ ਲਈ ਕੀ ਕੀ ਸਹਾਇਤਾ ਕਰ ਰਹੇ ਹਨ। ਹਾਂਜੀ ਜਥੇਦਾਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਸ਼ਲ ਸਾਹਿਬ, ਨਾਲ ਹੀ ਤੁਹਾਡੇ ਜਿੰਨੇ ਸਰੋਤੇ ਆ ਜਾਂ ਜਿੰਨੇ ਕੋਈ ਦੇਖਣ ਵਾਲੇ ਆ ਤੁਹਾਡੇ ਜਨਸ਼ਕਤੀ ਚੈਨਲ ਨੂੰ, ਉਹਨਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਥੇਦਾਰ ਜੀ, ਅੱਜ ਆਪਾਂ ਮੁੱਦਾ ਰੱਖਣਾ ਵਾ ਜਿਹੜਾ ਹੜ੍ਹ ਪੀੜਤ ਲੋਕ ਨੇ। ਤੁਹਾਨੂੰ ਪਤਾ 13,000 ਕਰੋੜ ਤੋਂ ਵੱਧ ਪੰਜਾਬ ਦਾ ਨੁਕਸਾਨ ਹੋ ਚੁੱਕਾ ਵਾ। ਹੜ੍ਹ ਪੀੜਤਾਂ ਦੀ ਖਾਤਰ ਆਪਣੀ ਇੰਟਰਨੈਸ਼ਨਲ ਪੰਥਕ ਦਲ ਜਥੇਬੰਦੀ ਕੀ ਕਰ ਰਹੀ ਹੈ?
ਕੌਸ਼ਲ ਸਾਹਿਬ, ਸਾਡੀ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ ਦਾ, ਜੇ ਮੈਂ ਕਹਿੰਦਾ ਪੰਜਾਬ 'ਚੋਂ ਕਹੂੰ ਵੀ ਸਭ ਤੋਂ ਪਹਿਲਾਂ ਦਵਾਈਆਂ ਦਾ ਅਤੇ ਲੰਗਰ ਪਾਣੀ ਦਾ ਜਦੋਂ ਕੈਂਪ ਲਾਇਆ ਤਾਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਨੇ, ਜੋ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਜਾਂਦਾ ਨਾ, ਉੱਥੇ ਸ਼ਾਹਪੁਰ ਜਾਜਨ ਪਿੰਡ ਹੈ, ਉੱਥੇ ਭਾਈ ਜਸਵੀਰ ਸਿੰਘ ਨੇ ਲਾਇਆ। ਫਿਰ ਜੇ ਦੂਜੇ ਪਾਸੇ ਫਿਰੋਜ਼ਪੁਰ 'ਚ ਬਾਬਾ ਬੱਲੀਆਂ ਦੇ ਸਥਾਨਾਂ ਤੋਂ ਲੰਗਰ ਬਣ ਕੇ ਜਾਂਦਾ, ਦਵਾਈਆਂ ਦੇ ਲੰਗਰ ਲੱਗੇ ਆ ਉੱਥੇ। ਉੱਥੇ ਸਾਡੇ ਭਾਈ ਕਿਰਪਾ ਸਿੰਘ ਤੇ ਬਾਬਾ ਸਤਨਾਮ ਸਿੰਘ ਬੱਲੀਆਂ ਸੇਵਾ ਕਰ ਰਹੇ ਆ। ਉੱਧਰ ਸਾਡੇ ਬਾਬਾ ਤੇਜਿੰਦਰ ਸਿੰਘ ਜਿਹੜੇ ਪੰਜਾਬ ਪ੍ਰਧਾਨ ਹੈ ਇੰਟਰ ਪੰਥ ਦਲ ਦੇ, ਤੇ ਭਾਈ ਸੱਜਣ ਸਿੰਘ ਹੋਣੀ, ਉਹਨਾਂ ਨਾਲ ਸਾਰੀ ਟੀਮ ਲੱਗੀ ਆ। ਬੜੇ ਸੋਹਣੇ ਪ੍ਰਬੰਧ ਚੱਲ ਰਿਹਾ ਉੱਥੇ। ਹਾਂ, ਇੱਕ ਜਿਹੜੀ ਹੜ੍ਹਾਂ ਦੀ ਤੁਸੀਂ ਗੱਲ ਕੀਤੀ ਹੈ, ਮੈਂ ਖੁਦ ਜਾ ਕੇ ਆਇਆ ਇੱਕ ਦਿਨ, ਜਿਹਦੇ ਵਿੱਚ ਮਲਕ ਪਿੰਡ ਤੋਂ ਸਾਡੇ ਕਿਸਾਨ ਬਚਾਓ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਬੂਟਾ ਸਿੰਘ ਤੇ ਨਾਲ ਉਹਨਾਂ ਦੇ ਦੋਏ ਪਿੰਡਾਂ ਦੀਆਂ ਪੰਚਾਇਤਾਂ, ਕਿਉਂ ਮਲਕ ਪਿੰਡ ਦੀਆਂ ਦੋ ਪੰਚਾਇਤਾਂ, ਦੋਹਾਂ ਪੰਚਾਇਤਾਂ ਨੇ ਉਹਨਾਂ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਰਦਾਰ ਅਵਤਾਰ ਸਿੰਘ ਨੇ, ਸਰਪੰਚ ਜਗਤਾਰ ਸਿੰਘ ਹੋਣੀ ਤੇ ਨਾਲ ਹੀ ਸਾਰੇ ਆਪਣੇ ਉਹਨਾਂ ਦੇ ਪਿੰਡ ਦੇ ਮੋਹਤਬਰ ਬੰਦਿਆਂ ਨਾਲ ਇਕੱਠੇ ਹੋ ਕੇ ਇੱਕ ਪੂਰੀ ਗੱਡੀ ਵੱਡੀ ਤਿਆਰ ਕੀਤੀ ਰਾਸ਼ਨ ਦੀ, ਜਿਹੜੀ ਉੱਥੇ ਦੇ ਕੇ ਆਏ ਅਸੀਂ ਸ਼ਾਹਪੁਰ ਜਾਜਨ। ਤੇ ਇੱਕ ਸਾਡੇ ਸੁਰਿੰਦਰ ਸਿੰਘ ਅਵਾਸ ਆ, ਜੋ ਧਾਰਮਿਕ ਵਿੰਗ ਦੇ ਸਾਡੇ ਪ੍ਰਧਾਨ ਹੈ ਸ਼ਹਿਰੀ ਦੇ, ਉਹਨਾਂ ਨੇ ਉੱਥੇ ਆਪਣੀ ਇੱਕ ਸੰਸਥਾ ਬਣੀ ਵੀ ਆ ਜਿਹੜੀ ਅਨੰਦਪੁਰ ਸਾਹਿਬ ਸੇਵਾ ਕਮੇਟੀ, ਉੱਥੇ ਲੰਗਰ ਲਾਉਂਦੇ, ਲੰਗਰ ਕਮੇਟੀ, ਤੇ ਉਹ ਹੋਰ ਵੀ ਲੰਗਰ ਲਾਉਂਦੇ ਆ। ਉਹਨਾਂ ਨੇ ਬੜਾ ਸੋਹਣਾ ਪ੍ਰਬੰਧ ਕੀਤਾ। ਇੱਕ ਗੱਡੀ ਉਹਨਾਂ ਨੇ ਰਾਸ਼ਨ ਦੀ ਤਿਆਰ ਕੀਤੀ, ਅਸੀਂ ਦੋ ਛੱਡ ਕੇ ਗਏ ਸੀ। ਤੇ ਇਸ ਗੱਲੋਂ ਕੋਈ ਘਾਟ ਨਹੀਂ, ਰਾਸ਼ਨ ਪੱਲੋਂ ਕੋਈ ਘਾਟ ਨਹੀਂ, ਪਰ ਜਿਹੜੇ ਹਾਲਾਤ ਆ ਨਾ ਉਹ ਬਾਹਲੇ ਚੰਗੇ ਨਹੀਂ ਗੇ। ਮੈਂ ਉੱਥੇ ਪਾਣੀ 'ਚ ਦੇਖਿਆ, ਪਾਣੀ ਵਗ ਰਿਹਾ ਸੀ ਅਜੇ, ਤੇ ਝੋਨਾ ਜਿਹੜਾ ਨਿਸਰਿਆ ਵਾ ਨਾ, ਬਾਸਮਤੀ ਝੋਨਾ, ਉਹਦੀਆਂ ਮੁੰਜਰਾਂ ਪਾਣੀ 'ਚ ਡੁੱਬ ਗਈਆਂ। ਲੋਕਾਂ ਦੀ ਕਈ ਘਰਾਂ ਤੋਂ ਨਹੀਂ ਨਿਕਲ ਰਹੇ। ਮੇਰੇ ਨਾਲ ਦਾ ਮੁੰਡਾ ਇੱਕ ਉੱਥੇ ਸਾਡੇ ਨਾਲ ਸਰਵਿਸ ਕੀਤੀ ਹੈ, ਉਹ ਕਹਿੰਦਾ ਮਿਲਣ ਤਾਂ ਆਉਣਾ ਹੀ ਯਾਰ, ਪਰ ਪਾਣੀ ਫਿਰਦਾ ਲੰਘਾਂ ਕਿੱਥੋਂ ਦੀ। ਇਹ ਹਾਲਤ ਹੈ। ਸਾਨੂੰ ਸਾਰਿਆਂ ਨੂੰ ਨਾ ਉਸ ਪਾਸੇ ਧਿਆਨ ਦੇਣਾ ਚਾਹੁੰਦੇ, ਜਿੰਨੀ ਹੋ ਸਕੇ ਮਦਦ ਕਰਨੀ ਚਾਹੀਦੀ ਹੈ।
ਤਾਂ ਕਿ ਜਥੇਦਾਰ ਜੀ, ਇਹ ਗੱਲ ਦੱਸੋ ਵੀ ਕੋਈ ਲੋਕ ਕਹਿ ਰਹੇ ਆ ਵੀ ਜਿਹੜਾ ਹੜ੍ਹ ਪੀੜਤ ਜਿਹੜੇ ਲੋੜਵੰਦ ਲੋੜ ਆ ਲੋਕ ਆ, ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਜਿਹੜੇ ਸੜਕਾਂ 'ਤੇ ਬੈਠੇ ਆ ਉਹਨਾਂ ਨੂੰ ਮਿਲ ਰਿਹਾ ਵਾ।
ਇਹਦੇ 'ਚ ਦੋ ਰਾਵਾਂ ਨਹੀਂ ਹੈ। ਕਈ ਪਿੰਡਾਂ ਦੇ ਵਿੱਚ ਨਾ ਬੰਦੇ ਇਕੱਠੇ ਹੋ ਕੇ ਜਿਹੜੇ ਸਮੱਗਰੀ ਲਿਜਾਂਦੇ ਆ ਨਾ, ਰਾਸ਼ਨ ਲਿਜਾਂਦੇ ਆ, ਉਹਨਾਂ ਨੂੰ ਘੇਰ ਕੇ ਸਮਾਨ ਉੱਥੋਂ ਉਹਨਾਂ ਤੋਂ ਖੋਹਣ ਵਾਲਾ ਕੰਮ ਕਰਦੇ ਆ, ਜਿਹੜੀ ਬਹੁਤ ਮਾੜੀ ਗੱਲ ਹੈ। ਫਿਰ ਇਹ ਤਾਂ ਮੈਂ ਇੱਕ ਬੇਨਤੀ ਕਰ ਦਿੰਦਾ, ਇੱਥੇ ਕਿਸੇ ਵੀ ਜਥੇਬੰਦੀ ਦਾ, ਸਾਰੀਆਂ ਜਥੇਬੰਦੀਆਂ ਨੇ ਲੰਗਰ ਲਾਏ ਆ ਉੱਥੇ, ਰਵੀ ਸਿੰਘ ਹੋਣਾ ਨੇ, ਖਾਲਸਾ ਏਡ ਨੇ, ਹੋਰ ਵੀ ਬੜੇ ਭਾਈ ਅੰਮ੍ਰਿਤਪਾਲ ਦੇ ਵਾਰਸ ਪੰਜਾਬ ਨੇ, ਸਾਰਿਆਂ ਦੇ ਲਾਏ ਹੋਏ ਆ। ਮੈਂ ਕਹਿੰਦਾ ਬੇਨਤੀ ਇਹ ਕਰਦਾ ਵੀ ਆਪਾਂ ਸਿੱਧਾ ਆਪਣਾ ਸਮਾਨ ਲਿਜਾਣ ਨਾ, ਤੁਸੀਂ ਕੈਂਪਾਂ 'ਚ ਸਮਾਨ ਪਹੁੰਚਾਓ। ਕੈਂਪਾਂ ਵਾਲੇ ਕੀ ਕਰਦੇ ਆ, ਉੱਥੋਂ ਉਹ ਪਿੰਡ ਦਾ ਪਹਿਲਾਂ ਪਤਾ ਕਰਦੇ ਆ, ਮੁਆਇਨਾ ਕਰਦੇ ਵੀ ਕਿਹੜੇ ਪਿੰਡ 'ਚ ਕਿੰਨੇ ਸਮਾਨ ਦੀ ਲੋੜ ਹੈ। ਫਿਰ ਉਹ ਕਿਸ਼ਤੀਆਂ ਦੇ ਰਾਹੀਂ ਨਾ ਵੋਟਾਂ 'ਚ ਦੀ ਹੋ ਕੇ ਉਹ ਫਿਰ ਸਮਾਨ ਉੱਥੇ ਪਹੁੰਚਾਉਂਦਾ ਕਰਦੇ ਆ। ਰਾਸ਼ਨ, ਰੋਟੀ, ਪੱਕਿਆ ਵਾ ਪ੍ਰਸ਼ਾਦੇ ਸਭ ਕੁਛ ਉੱਥੇ ਭੇਜਦੇ ਆ। ਇਸ ਤਰ੍ਹਾਂ ਕੀ ਹੁੰਦਾ ਵੀ ਆਪਾਂ ਇੱਕ ਥਾਂ ਖੜਾ ਲਿਆ, ਉੱਥੇ ਬੰਦਾ ਵੀ ਜੋ ਕੋਈ ਜ਼ਿੰਮੇਵਾਰੀ ਖੜਾ ਲਈਏ ਨਾ, ਉਹ ਵੀ ਆਪਦੇ ਬੰਦਿਆਂ ਨੂੰ, ਕਿਉਂ ਵੋਟ ਰਾਜਨੀਤੀ ਆ, ਆਪਣੇ ਬੰਦਿਆਂ ਦੇ ਘਰ ਭਰ ਦਿੰਦਾ, ਦੂਜੇ ਰਹਿ ਜਾਂਦੇ ਆ। ਇਸ ਕਰਕੇ ਨਾ ਥੋੜ੍ਹਾ ਜਿਹਾ ਇਸ ਪਾਸੇ ਸਾਨੂੰ ਧਿਆਨ ਦੇਣਾ ਚਾਹੀਦਾ ਵੀ ਵੱਧ ਤੋਂ ਵੱਧ ਜ਼ਿਆਦਾ ਵੰਡ ਕੇ ਉੱਥੇ ਜਾ ਕੇ ਜਿੱਥੇ ਸਾਨੂੰ ਪਤਾ ਹੈ ਪਿੰਡ ਦਾ ਵੀ ਇੱਥੇ ਰੌਲਾ, ਆਪ ਜਾਓ, ਕੋਈ ਗੱਲ ਨਹੀਂ ਗੀ। ਪਰ ਐਂ ਨਾ ਵੀ ਲਾਹ ਕੇ ਜਾਂ ਇੱਥੋਂ ਲੈ ਕੇ ਜਾਂਦੇ ਹੋ, ਲੋਕ ਸੇਵਾ ਕਰਦੇ ਆ ਤੇ ਆਪਾਂ ਰਾਹ 'ਚ ਲਾ ਕੇ ਮੁੜੇਗੇ, ਇਹ ਕੰਮ ਨਾ ਕਰੋ।
ਹੋਰ ਤੁਸੀਂ ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਦੇਖੋ, ਪੰਜਾਬ ਵਾਸੀਆਂ ਨੂੰ ਸੰਦੇਸ਼ ਇਹ ਹੈ ਵੀ ਅੱਜ ਜਿਹੜੀ ਆਫਤ ਆਈ ਹੈ ਨਾ ਪੰਜਾਬ 'ਤੇ, ਇਹਦੇ 'ਚ ਸਰਕਾਰਾਂ ਨੇ ਜੋ ਕੀਤਾ ਉਹ ਲੋਕ ਨਾ ਖੁਸ਼ ਹੈ, ਬਾਹਲੇ ਖੁਸ਼ ਨਹੀਂ ਉਹਨਾਂ ਗੱਲਾਂ ਤੋਂ, ਪਰ ਹਾਂ ਲੋਕਾਂ ਦੇ ਖੁਸ਼ ਹੈ। ਆਮ ਸੰਗਤ ਨੇ ਜਿਹੜੀ ਸੇਵਾ ਕਰ ਰਹੇ ਨੇ, ਮੈਂ ਹੁਣ ਬੇਨਤੀ ਇਹੀ ਕਰਦਾ ਸਾਰਿਆਂ ਨੂੰ ਕਿ ਆਪਾਂ ਰਲ ਮਿਲ ਕੇ ਨਾ ਸਾਰੇ ਇਸ ਪਾਸੇ ਉਹਨਾਂ ਦੇ ਆਪਾਂ ਕਿਹੜਾ ਬਾਂਹ ਫੜ ਗਏ, ਆਪਣੇ ਭਰਾ ਉੱਥੇ ਡੁੱਬ ਰਹੇ ਆ, ਉਹਨਾਂ ਦੇ ਆਪਾਂ ਜਿੰਨੀ ਵੀ ਮਦਦ ਹੋ ਸਕੇ ਉਹ ਮਦਦ ਕਰੀਏ, ਇਹ ਆਪਾਂ ਨੂੰ ਬੜਾ ਜ਼ਰੂਰੀ ਹੈ।
ਜਥੇਦਾਰ ਜੀ, ਇੱਕ ਆਖਰੀ ਸਵਾਲ ਆ, ਜਿਵੇਂ 2024 ਦੀਆਂ ਮੈਂ MP ਦੀਆਂ ਵੋਟਾਂ ਵਿੱਚ ਤੁਸੀਂ ਦੋ MP ਚੁਣ ਕੇ ਪਾਰਲੀਮੈਂਟ 'ਚ ਭੇਜੇ ਆ, ਕੀ ਤੁਸੀਂ 2027 ਦੀਆਂ ਚੋਣਾਂ 'ਚ ਵੀ ਤੁਸੀਂ 117 ਵਿਧਾਨ ਸਭਾ ਹਲਕਿਆਂ ਦੇ ਆਪਦੇ ਉਮੀਦਵਾਰ ਐਲਾਨੋਗੇ?
ਦੇਖੋ ਕੌਸ਼ਲ ਸਾਹਿਬ, ਗੱਲ ਇਹ ਆ ਵੀ ਅੱਜ ਮੈਂ ਨਾ ਇਸ ਰਾਜਨੀਤੀ ਤੌਰ 'ਤੇ ਕੋਈ ਗੱਲ ਨਹੀਂ ਤੁਹਾਡੇ ਨਾਲ ਕਰਨੀ। ਅੱਜ ਰਾਜਨੀਤੀ ਦਾ ਸਮਾਂ ਨਹੀਂ, ਅੱਜ ਸਾਨੂੰ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਮੈਂ ਜਿਹੜੇ ਆਗੂ ਵੀ ਰਾਜਨੀਤੀ ਕਰਦੇ ਨਾ, ਮੈਂ ਦੇਖਦਾ ਇੱਥੇ ਜਾਂਦੇ ਆ ਵਿੱਚੇ ਉੱਥੇ ਵੋਟਾਂ ਦੀ ਆਪਣੀ ਸਰਕਾਰ ਬਣਾ ਦਿਓ, ਦੂਜੇ ਦੀ ਸਰਕਾਰ ਬਣਾ ਦਿਓ, ਆਪਣੀ ਸਰਕਾਰ ਲਿਆਓ, ਹੁਣ ਵਾਲੇ ਕਹਿੰਦੇ ਅਸੀਂ ਰਹੀਏ। ਇਹ ਗੱਲਾਂ ਨਾ ਕਰੋ। ਅੱਜ ਲੋਕਾਂ ਨੂੰ ਉਹਨਾਂ ਨੂੰ ਵੋਟਾਂ ਨਹੀਂ ਸੁੱਝਦੀਆਂ, ਅੱਜ ਤਾਂ ਲੋਕ ਵਿਚਾਰੇ ਬਿਪਤਾ 'ਚ ਹੈ, ਅੱਜ ਤਾਂ ਆਪਾਂ ਨੂੰ ਬਾਂਹ ਫੜਨ ਦੀ ਲੋੜ ਹੈ। ਅਤੇ ਜਿਹੜਾ ਤੁਸੀਂ ਕਿਹਾ ਸੀ ਸਾਡੇ ਵੱਲੋਂ, ਪਹਿਲਾਂ ਤੁਸੀਂ ਸਵਾਲ ਕੀਤਾ ਸੀ, ਉਹ ਮੈਂ ਨਾ ਕੱਲ੍ਹ ਹੀ ਹਜੇ ਇੱਕ 306 ਤਰਪਾਲਾਂ ਲੁਧਿਆਣੇ ਤੋਂ ਲੈ ਕੇ ਸਾਡੇ ਜਿਹੜੇ ਆਪਣੇ ਬੰਦਿਆਂ ਨੇ, ਜਿਵੇਂ ਹਰਚੰਦ ਸਿੰਘ ਆ ਸਾਡੇ ਕੈਨੇਡਾ ਬੈਠੇ ਆ, ਉਹਨਾਂ ਨੇ ਕੁਛ ਸਿੰਘਾਂ ਤੋਂ ਸੇਵਾ ਕੀਤੀ ਆ, ਕੁਛ ਇੱਥੇ ਵੀ ਭਾਈ ਜਗਜੀਤ ਸਿੰਘ ਆ ਜਿਹੜੇ ਢਿੱਲੋਂ ਜਗਰਾਉਂ ਦੇ, ਉਹਨਾਂ ਨੇ ਵੀ 5000 ਰੁਪਈਆ ਭੇਜਿਆ, ਜਾਂ ਸਾਡਾ ਭਤੀਜਾ ਇੱਕ ਗੁਰਪ੍ਰੀਤ ਗੋਪੀ ਜਿਹੜਾ ਦੁਬਈ 'ਚ ਹੈ, ਉਹਨੇ 10,000 ਰੁਪਈਆ ਭੇਜਿਆ, 10,000 ਰੁਪਈਆ ਸਾਡਾ ਬੱਧਨੀ ਆ ਸੁਖਜਿੰਦਰ ਸਿੰਘ, ਉਹਨਾਂ ਨੇ ਭੇਜਿਆ, ਅਤੇ ਨਾਲ ਹੀ ਇੱਕ ਲਖਵੀਰ ਸਿੰਘ ਆ ਸਾਡੇ USA, ਉਹਨੇ 10,000 ਰੁਪਈਆ ਭੇਜਿਆ। ਉਹ ਸਾਰੀ ਸੇਵਾ ਨਾ ਜਿਹੜੀ ਹਜੇ ਮੇਰੇ ਕੋਲੇ ਪਈ ਆ, ਸਾਡੇ ਪਿੰਡ ਵਾਲੀ ਸੇਵਾ ਮੇਰੇ ਕੋਲੇ ਪਈ ਹੈ। ਬਾਕੀ ਜਿਹੜੀ ਮਾਇਆ ਸਾਨੂੰ ਆਈ ਸੀ ਹਰਚੰਦ ਸਿੰਘ ਵੱਲੋਂ ਜਾਂ ਦੂਜਿਆਂ ਵੱਲੋਂ, ਸਾਰੀ ਹਰਕਿਸ਼ਨ ਕੋਠੇ ਜੀਵੇ ਨੇ ਕੀਤੀ ਸੀ, ਉਹ ਅਸੀਂ ਸਾਰੀ ਕੱਲ੍ਹ ਤਰਪਾਲਾਂ ਤੇ ਲਾਏ ਆ। ਹੁਣ ਜਿੱਥੇ ਵੀ ਸਾਨੂੰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਹੁਕਮ ਕਰਨਗੇ, ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਉਹ ਅਸੀਂ ਸਮਾਨ ਲੈ ਕੇ ਜਿੱਦੇ ਵੀ ਕਹਿਣਗੇ ਉਦੇ ਪਹੁੰਚਦਾ ਕਰ ਦਿਆਂਗੇ। ਹਾਂ, ਜਿੰਨਾ ਕੁ ਸਾਥੋਂ ਮਾਲਕ ਹਿੱਸਾ ਪਊਗਾ, ਜੋ ਪਰਿਵਾਰ ਨੂੰ ਮਾਲਕ ਨੇ ਦਿੱਤਾ, ਉਹਦੇ ਚੋਂ ਆਪਾਂ ਦੇਣਾ, ਆਪਣੇ ਕੋਲ ਕੀ ਆ, ਆਪਾਂ ਕੀ ਦੇਣ ਵਾਲੇ ਆ, ਉਹਦੇ ਚੋਂ ਜ਼ਰੂਰ ਅਸੀਂ ਜਿੰਨਾ ਕੋਸ਼ਿਸ਼ ਕਰਾਂਗੇ ਉਹ ਵਿੱਚ ਹਿੱਸਾ ਪਾਵਾਂਗੇ। ਇਹੀ ਬੇਨਤੀ ਆ ਸਾਰਿਆਂ ਨੂੰ, ਸੰਦੇਸ਼ ਇਹੀ ਆ ਵੀ ਆਪਾਂ ਰਲ ਮਿਲ ਕੇ ਸਾਰੇ ਕੇਰਾਂ ਉਹਨਾਂ ਭਰਾਵਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਇਸ ਦੁੱਖ ਚੋਂ ਕੱਢੀਏ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।
Thank you ਜੀ।